ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਚਾਰਟ ਲੈ ਕੇ ਆਈ ਹਾਂ। Skivy ਦੇ ਕੁੰਡੇ ਰੱਖਣੇ ਆ ਜਾਂ ਆਪਾਂ Blouse ਦੇ ਕੁੰਡੇ ਰੱਖਣੇ ਆ, ਤਾਂ ਇਸ ਤਰ੍ਹਾਂ ਮੈਂ ਤੁਹਾਨੂੰ ਇਹ ਥੋੜਾ ਜਿਹਾ ਆਈਡੀਆ ਦਊਂਗੀ, ਠੀਕ ਹੈ, Skivy ਜਾਂ Blouse ਲਈ ਅੱਜ ਦਾ ਜਿਹੜਾ ਆਪਣਾ ਇਹ ਚਾਰਟ ਹੈ, Skivy ਜਾਂ Blouse ਬਣਾਉਣਾ ਤੁਸੀਂ, ਠੀਕ ਹੈ। ਉਹਦੇ ਲਈ ਜਿਹੜੇ ਕਿੰਨੇ ਕੁੰਡੇ ਰੱਖਣੇ ਆ ਬਾਰਡਰ ਲਈ, ਬਾਰਡਰ ਤੋਂ ਬਾਅਦ ਮੋਢਿਆਂ ਦੀ ਕਟਾਈ, ਬਾਂਹ ਲਈ ਕੁੰਡੇ, ਸਾਰਾ ਅੱਜ ਆਪਾਂ ਇਹ ਚਾਰਟ ਵਿੱਚ ਦੇਖਾਂਗੇ। ਪਹਿਲਾਂ ਆਪਾਂ ਇੱਥੇ ਸਾਈਜ਼ ਲਿਖਾਂਗੇ, ਠੀਕ ਹੈ। Size small, medium, large, X large, double X large, ਠੀਕ ਹੈ, ਇਸ ਤਰ੍ਹਾਂ। ਹੁਣ ਆਪਾਂ ਕੁੰਡੇ ਦੇਖਾਂਗੇ। ਮੈਂ ਤੁਹਾਨੂੰ ਥੋੜਾ ਜਿਹਾ ਆਈਡੀਆ ਦੇਵਾਂਗੀ ਕੁੰਡਿਆਂ ਦਾ, ਠੀਕ ਹੈ। ਬਾਕੀ ਕਈ ਵਾਰ ਡਿਜ਼ਾਈਨ ਦੇ ਹਿਸਾਬ ਨਾਲ ਵੀ ਆਪਾਂ ਕੁੰਡੇ ਰੱਖਣੇ ਹੁੰਦੇ, ਵੱਧ ਘੱਟ ਕੁੰਡੇ ਹੋ ਜਾਂਦੇ ਆ। ਥੋੜਾ ਜਿਹਾ ਆਈਡੀਆ ਤੁਹਾਡੇ ਲਈ। ਜਿਹੜੇ ਆਪਾਂ ਬਾਰਡਰ ਲਈ ਕੁੰਡੇ ਲੈਣੇ, ਦੇਖੋ ਸਮਾਲ ਸਾਈਜ਼ ਲਈ ਜਿਹੜੇ ਕੁੰਡੇ ਲੈਣੇ ਆਪਾਂ Skivy ਲਈ, ਠੀਕ ਹੈ। Skivy ਲਈ ਆਪਾਂ ਅੱਸੀ ਕੁੰਡੇ ਜਿਹੜੇ ਰੱਖ ਸਕਦੇ ਹਾਂ, ਠੀਕ ਹੈ। ਮੀਡੀਅਮ ਲਈ ਆਪਾਂ ਰੱਖ ਸਕਦੇ ਹਾਂ ਨੱਬੇ ਜਾਂ ਸੌ ਕੁੰਡੇ, ਇਸ ਤਰ੍ਹਾਂ। ਉਸ ਤੋਂ ਬਾਅਦ ਲਾਰਜ ਲਈ ਆਪਾਂ ਰੱਖ ਸਕਦੇ ਹਾਂ ਸੌ ਜਾਂ ਇੱਕ ਸੌ ਦਸ ਕੁੰਡੇ ਬਾਰਡਰ ਦੇ ਨੀਚੇ, ਠੀਕ ਹੈ। ਐਕਸ ਲਾਰਜ ਲਈ ਆਪਾਂ ਇੱਕ ਸੌ ਦਸ, ਇੱਕ ਸੌ ਪੰਦਰਾਂ, ਇਸ ਤਰ੍ਹਾਂ। ਅੱਗੇ ਇੱਕ ਸੌ ਪੰਦਰਾਂ, ਜਿਵੇਂ ਆਪਾਂ ਸਾਈਜ਼ ਵੱਡੇ ਲਈ ਬਣਾਉਣੇ ਉਸੇ ਤਰ੍ਹਾਂ ਆਪਾਂ ਕੁੰਡੇ ਵਧਾਉਂਦੇ ਜਾਣਾ, ਠੀਕ ਹੈ। ਇਹ ਹੋ ਗਏ ਬਾਰਡਰ ਦੇ ਕੁੰਡੇ। ਹੁਣ ਦੇਖੋ ਆਫਟਰ ਬਾਰਡਰ, ਬਾਰਡਰ ਤੋਂ ਬਾਅਦ ਬਾਰਡਰ ਬਣਾ ਕੇ ਜਦੋਂ ਆਪਾਂ ਕੁੰਡੇ ਵਧਾਉਣੇ ਆ ਤਾਂ ਕੁੰਡੇ ਆਪਾਂ ਡਿਜ਼ਾਈਨ ਦੇ ਹਿਸਾਬ ਨਾਲ ਵਧਾਉਣੇ ਆ, ਠੀਕ ਹੈ। ਜਿਵੇਂ ਜਿੰਨੇ ਕੁੰਡਿਆਂ ਤੇ ਆਪਣਾ ਡਿਜ਼ਾਈਨ ਹੁੰਦਾ, ਕਈ ਵਾਰ ਆਪਣੇ ਕੁੰਡੇ ਦੋ ਚਾਰ ਜ਼ਿਆਦਾ ਵੀ ਹੋ ਸਕਦੇ ਆ, ਦੋ ਚਾਰ ਘੱਟ ਵੀ ਹੋ ਸਕਦੇ ਆ, ਡਿਜ਼ਾਈਨ ਦੇ ਹਿਸਾਬ ਨਾਲ, ਪੱਛਮ ਦੇ ਹਿਸਾਬ ਨਾਲ ਵੀ ਕੁੰਡੇ ਵੱਧ ਘੱਟ ਰੱਖਣੇ ਹੁੰਦੇ ਆ। ਪੱਛਮ ਮੋਟੀ ਆ ਤਾਂ ਕੁੰਡੇ ਜਿਹੜੇ ਆਪਾਂ ਘੱਟ ਰੱਖਾਂਗੇ, ਜੇਕਰ ਨਾਰਮਲ ਵੂਲ ਆ ਤਾਂ ਆਪਾਂ ਇਸ ਤਰ੍ਹਾਂ ਕੁੰਡੇ ਰੱਖਾਂਗੇ, ਠੀਕ ਹੈ। ਤਿੰਨ ਪਲਾਈ ਪੱਛਮ ਦੇ ਕੁੰਡੇ ਵੀ ਆਪਾਂ ਨੂੰ ਇਸ ਤਰ੍ਹਾਂ ਰੱਖਣੇ ਆ। ਜੇਕਰ ਆਪਾਂ ਵਰਧਮਾਨ ਦੀ ਤਿੰਨ ਪਲਾਈ ਗੋਲ ਪੱਛਮ ਹੈ ਤਾਂ ਆਪਾਂ ਨੂੰ ਕੁੰਡੇ ਆ ਜਿਹੜੇ ਪੰਜ ਚਾਰ ਕੁੰਡੇ ਜਿਹੜੇ ਆਪਾਂ ਜ਼ਿਆਦਾ ਲੈਣੇ ਹੁੰਦੇ ਆ, ਇਹ ਤੁਸੀਂ ਥੋੜ੍ਹਾ ਜਿਹਾ ਦੇਖ ਲੈਣਾ, ਠੀਕ ਹੈ। ਹੁਣ ਦੇਖੋ ਅੱਸੀ ਕੁੰਡੇ ਆਪਣੇ ਕੋਲੇ, ਤਾਂ ਉੱਪਰ ਆਪਾਂ ਨੱਬੇ ਵੀ ਕੁੰਡੇ ਰੱਖ ਸਕਦੇ ਹਾਂ, ਸੌ ਕੁੰਡਾ ਵੀ ਰੱਖ ਸਕਦੇ ਹਾਂ, ਠੀਕ ਹੈ। ਹੁਣ ਉੱਪਰ ਆਪਾਂ ਇੱਕ ਸੌ ਦਸ ਕੁੰਡੇ ਵੀ ਰੱਖ ਸਕਦੇ ਹਾਂ ਮੀਡੀਅਮ ਲਈ, ਇੱਕ ਸੌ ਪੰਦਰਾਂ ਕੁੰਡੇ ਵੀ ਰੱਖ ਸਕਦੇ ਹਾਂ ਮੀਡੀਅਮ ਸਾਈਜ਼ ਲਈ। ਤਾਂ ਲਾਰਜ ਲਈ ਆਪਾਂ ਇੱਕ ਸੌ ਪੰਦਰਾਂ ਕੁੰਡੇ ਵੀ ਰੱਖ ਸਕਦੇ ਹਾਂ, ਇੱਕ ਸੌ ਵੀਹ ਕੁੰਡੇ ਵੀ ਰੱਖ ਸਕਦੇ ਹਾਂ ਆਫਟਰ ਬਾਰਡਰ, ਠੀਕ ਹੈ, ਬਾਰਡਰ ਬਣਾਉਣ ਤੋਂ ਬਾਅਦ। ਤੇ ਇਸੇ ਤਰ੍ਹਾਂ ਆਪਾਂ ਕੁੰਡੇ ਵਧਾਉਂਦੇ ਜਾਣੇ। ਦੇਖੋ ਇੱਥੇ ਇੱਕ ਸੌ ਵੀਹ ਕੁੰਡੇ, ਇੱਕ ਸੌ ਪੱਚੀ ਕੁੰਡੇ, ਡਬਲ ਐਕਸ ਲਾਰਜ ਲਈ ਆਪਾਂ ਇੱਕ ਸੌ ਪੱਚੀ ਕੁੰਡੇ ਜਿਹੜੇ ਰੱਖ ਸਕਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਆ ਜਾਂਦਾ ਹੈ ਆਰਮੋਲ ਕਟਿੰਗ, ਠੀਕ ਹੈ। ਮੋਢਿਆਂ ਦੀ ਜਿਹੜੀ ਆਪਾਂ ਕਟਾਈ ਕਰਦੇ ਹਾਂ ਉਹ ਕਿਸ ਤਰ੍ਹਾਂ ਕਰਨੀ ਹੈ। ਦੇਖੋ ਇੱਥੇ ਮੈਂ ਜਿਹੜੀ ਕਟਾਈ ਕਰਦੀ ਹਾਂ ਤਿੰਨ ਦੋ ਇੱਕ ਦੀ ਵੀ ਕਰ ਕਰ ਲੈਂਦੀ। ਦੇਖੋ ਤਿੰਨ ਦੋ ਇੱਕ ਇਸ ਤਰ੍ਹਾਂ ਵੀ ਕਟਾਈ ਪਾ ਸਕਦੇ ਹਾਂ, ਚਾਰ ਤਿੰਨ ਦੋ ਇੱਕ ਦੀ ਵੀ ਕਟਾਈ ਆਪਾਂ ਪਾ ਸਕਦੇ ਹਾਂ। ਆਪਣੇ ਹਿਸਾਬ ਨਾਲ ਮੈਂ ਦੱਸ ਰਹੀ ਹਾਂ ਜਿਸ ਤਰ੍ਹਾਂ ਮੈਂ ਜਿਹੜੀ, ਬਾਕੀ ਅਲੱਗ-ਅਲੱਗ ਜਦੋਂ ਆਪਾਂ ਕੋਈ ਪ੍ਰੋਜੈਕਟ ਬਣਾਉਣੀ ਆ ਤਾਂ ਕਟਾਈ ਹੈ ਜਿਹੜੀ ਅਲੱਗ-ਅਲੱਗ ਪੈਂਦੀ ਹੈ। ਜਦੋਂ ਵੀ ਮੈਂ ਕੋਈ ਵੀਡੀਓ ਬਣਾਉਣੀ ਆ, ਕਟਾਈ ਪਾਉਣੀ, ਕੁੰਡੇ ਸਾਰਾ ਕੁਛ ਤੁਹਾਨੂੰ ਦੱਸਦੀ ਹਾਂ, ਥੋੜ੍ਹਾ ਜਿਹਾ ਆਈਡੀਆ। ਤਾਂ ਉਸ ਤੋਂ ਬਾਅਦ ਜਿਵੇਂ ਹੁਣ ਆਪਣੇ ਕੋਲ ਇੱਥੇ ਆਪਾਂ ਚਾਰ ਤਿੰਨ ਮੀਡੀਅਮ ਲਈ ਜਿਵੇਂ ਇੰਨੇ ਕੁੰਡੇ ਰੱਖੇ ਆਪਾਂ, ਚਾਰ ਤਿੰਨ ਦੋ ਇੱਕ ਦੀ ਕਟਾਈ ਪਾ ਸਕਦੇ ਹਾਂ, ਪੰਜ ਤਿੰਨ ਦੋ ਇੱਕ ਦੀ ਵੀ ਕਟਾਈ ਪਾ ਸਕਦੇ ਹਾਂ। ਤਾਂ ਲਾਰਜ ਲਈ ਆ ਗਿਆ ਆਪਾਂ ਪੰਜ ਤਿੰਨ ਦੋ ਇੱਕ ਦੀ ਕਟਾਈ ਪਾਵਾਂਗੇ। ਇੱਧਰ ਵੀ ਆਪਾਂ ਇਸੇ ਤਰ੍ਹਾਂ ਕਟਾਈ ਪਾਵਾਂਗੇ ਪੰਜ ਤਿੰਨ ਦੋ ਇੱਕ ਦੀ, ਠੀਕ ਹੈ। ਡਬਲ ਐਕਸ ਐਲ ਲਈ ਵੀ ਆਪਾਂ ਇਸੇ ਤਰ੍ਹਾਂ ਪਾਵਾਂਗੇ ਪੰਜ ਤਿੰਨ ਦੋ ਇੱਕ ਦੀ ਕਟਾਈ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਆਪਣੀ ਰਾਊਂਡ ਨੈਕ, ਗੋਲ ਗਲਾ। ਗੋਲ ਗਲੇ ਲਈ ਆਪਾਂ ਕਿੰਨੇ ਕੁੰਡੇ ਲੈਣੇ ਆ ਰਾਊਂਡ ਨੈਕ, ਠੀਕ ਹੈ। ਰਾਊਂਡ ਨੈਕ ਲਈ ਜਦੋਂ ਆਪਾਂ ਕੁੰਡੇ ਉਠਾਉਣੇ ਆ, ਤਿੰਨ ਸਾਈਡਾਂ ਤੋਂ ਆਪਾਂ ਇਸ ਤਰ੍ਹਾਂ ਕੁੰਡੇ ਉਠਾਉਣੇ ਆ, ਦੋ ਸਾਈਡਾਂ ਇਹ ਹੋ ਜਾਂਦੀਆਂ ਆਪਣੀਆਂ, ਗਲਾਈ 'ਚ ਉਠਾਉਣੇ ਆਪਾਂ ਇਸ ਤਰ੍ਹਾਂ ਕੁੰਡੇ ਰਾਊਂਡ ਨੈਕ ਲਈ। ਤਾਂ ਜਿਹੜਾ ਆਪਾਂ ਨੂੰ ਸਮਾਲ ਸਾਈਜ਼ ਲਈ ਆਪਾਂ ਨੂੰ ਨੱਬੇ ਕੁੰਡੇ ਜਿਹੜੇ ਬਹੁਤ ਹੁੰਦੇ ਆ, ਬਾਕੀ ਦੋ ਚਾਰ ਜ਼ਿਆਦਾ ਕੁੰਡੇ ਜਿਹੜੇ ਜ਼ਿਆਦਾ ਵੀ ਹੋ ਸਕਦੇ ਆ, ਤਾਂ ਕੋਈ ਗੱਲ ਨਹੀਂ, ਠੀਕ ਹੈ। ਇਧਰ ਆਪਣੇ ਸੌ ਕੁੰਡੇ, ਠੀਕ ਹੈ, ਇੱਕ ਸੌ ਦਸ ਜਾਂ ਇੱਕ ਸੌ ਬਾਰਾਂ ਕੁੰਡੇ ਲਾਰਜ ਲਈ, ਐਕਸ ਲਾਰਜ ਲਈ ਇੱਕ ਸੌ ਬਾਰਾਂ, ਇੱਕ ਸੌ ਪੰਦਰਾਂ ਇਸ ਤਰ੍ਹਾਂ, ਠੀਕ ਹੈ। ਡਬਲ ਐਕਸ ਲਈ ਇੱਕ ਸੌ ਪੰਦਰਾਂ, ਇੱਕ ਸੌ ਵੀਹ ਇਸ ਤਰ੍ਹਾਂ, ਇਸ ਤਰ੍ਹਾਂ ਕੁੰਡੇ ਹੁੰਦੇ ਆ, ਠੀਕ ਹੈ। ਰਾਊਂਡ ਨੈਕ ਲਈ, ਵੀ ਸ਼ੇਪ ਨੈਕ ਲਈ ਜਦੋਂ ਆਪਾਂ ਕੁੰਡੇ ਉਠਾਉਣੇ ਆ ਤਾਂ ਇਹਦੇ ਲਈ ਜਦੋਂ ਆਪਾਂ ਕੁੰਡੇ ਉਠਾਉਣੇ ਆ ਤਾਂ ਸਮਾਲ ਲਈ ਡੇਢ ਸੌ ਕੁੰਡਾ, ਠੀਕ ਹੈ, ਮੀਡੀਅਮ ਲਈ ਇੱਕ ਸੌ ਸੱਠ ਕੁੰਡੀ ਇਸ ਤਰ੍ਹਾਂ, ਫਿਰ ਇੱਕ ਸੌ ਪੈਂਹਠ ਲਾਰਜ ਲਈ, ਐਕਸ ਲਾਰਜ ਲਈ ਇੱਕ ਸੌ ਸੱਤਰ, ਡਬਲ ਐਕਸ ਐਲ ਲਾਰਜ ਲਈ ਵੀ ਇੱਕ ਸੌ ਸੱਤਰ ਕੁੰਡੇ, ਠੀਕ ਹੈ। ਇਸ ਤਰ੍ਹਾਂ ਜਿਹੜੀ ਲੰਬਾਈ ਰੱਖਣੀ ਆ ਆਪਾਂ, ਦੇਖੋ ਲੈਂਥ ਰੱਖਣੀ ਜਿਹੜੀ ਆਪਾਂ ਸਕੀਵੀ ਦੀ, ਉਹ ਆਪਾਂ ਆਪਣੇ ਹਿਸਾਬ ਨਾਲ ਰੱਖਣੀ ਹੈ। ਸਕੀਵੀ ਬਣਾ ਰਹੇ ਹਾਂ, ਬਲਾਊਜ਼ ਬਣਾ ਰਹੇ ਹਾਂ ਜਾਂ ਆਪਾਂ ਕਾਰਡੀਗਨ ਜੈਕਟ ਬਣਾ ਰਹੇ ਹਾਂ, ਸਵੈਟਰ ਬਣਾ ਰਹੇ ਹਾਂ, ਉਹ ਲੈਂਥ ਹੈ ਜਿਹੜੀ ਆਪਾਂ ਆਪਣੇ ਹਿਸਾਬ ਨਾਲ ਰੱਖਣੀ ਹੈ, ਠੀਕ ਹੈ। ਜਿਵੇਂ ਹੁਣ ਇੱਥੇ ਮੈਂ ਤੁਹਾਨੂੰ ਜੈਕਟ ਦੀ ਜਿਹੜੀ ਦੱਸ ਦਿੰਦੀ ਹਾਂ ਸਮਾਲ ਲਈ, ਤਾਂ ਪੱਚੀ ਇੰਚ ਜਿਹੜੀ ਬਹੁਤ ਹੁੰਦੀ ਹੈ, ਠੀਕ ਹੈ। ਬਾਕੀ ਆਪਣੀ ਹਿਸਾਬ ਨਾਲ ਰੱਖਣੀ ਹੈ ਤੁਸੀਂ। ਮੀਡੀਅਮ ਲਈ ਛੱਬੀ ਬਹੁਤ ਹੁੰਦੀ ਹੈ। ਅੱਗੇ ਇਸ ਤਰ੍ਹਾਂ ਸਤਾਈ ਇੰਚ, ਸਤਾਈ ਇੰਚ, ਸਤਾਈ ਇੰਚ ਡਬਲ ਐਕਸ ਲਾਰਜ ਲਈ, ਠੀਕ ਹੈ। ਇਹ ਤਾਂ ਆਪਾਂ ਆਪਣੇ ਅਕੋਰਡਿੰਗ ਹੀ ਰੱਖਾਂਗੇ ਜਿੰਨੀ ਆਪਾਂ ਨੂੰ ਚਾਹੀਦੀ ਹੋਊਗੀ। ਜਿਵੇਂ ਬਲਾਊਜ਼ ਬਣਾ ਰਹੇ ਹਾਂ ਤਾਂ ਜਿਵੇਂ ਆਪਾਂ ਪੰਦਰਾਂ ਇੰਚ ਰੱਖਣੀ ਆ, ਅਠਾਰਾਂ ਇੰਚ ਰੱਖਣੀ ਆ, ਵੀਹ ਇੰਚ ਰੱਖਣੀ ਆ, ਬਾਈ ਇੰਚ ਰੱਖਣੀ ਆ, ਇਸ ਤਰ੍ਹਾਂ ਇਹ ਆਪਾਂ ਆਪਣੇ ਹਿਸਾਬ ਨਾਲ ਰੱਖਣੀ ਹੈ। ਥੋੜ੍ਹਾ ਜਿਹਾ ਆਈਡੀਆ ਮੈਂ ਤੁਹਾਨੂੰ ਦੇਤਾ ਜੈਕਟ ਦਾ। ਇੱਥੇ ਬਲਾਊਜ਼ ਦੀ ਤੁਸੀਂ ਸਕੀਵੀ ਤੇ ਬਲਾਊਜ਼ ਦੀ ਇਸ ਤਰ੍ਹਾਂ ਰੱਖਣੀ ਜਿਵੇਂ ਮੈਂ ਤੁਹਾਨੂੰ ਦੱਸਿਆ, ਜਿੰਨੀ ਲੰਬਾਈ ਤੁਹਾਨੂੰ ਚਾਹੀਦੀ ਹੋਊਗੀ। ਉਸ ਤੋਂ ਬਾਅਦ ਆ ਗਿਆ ਆਪਣੀ ਬਾਂਹ ਦੇ ਕੁੰਡੇ ਕਿੰਨੇ ਰੱਖਣੇ ਆਪਾਂ ਸਕੀਵੀ ਲਈ, ਠੀਕ ਹੈ। ਜਿਵੇਂ ਆਪਾਂ ਇੱਥੇ ਬਾਂਹ ਦੇ ਕੁੰਡੇ ਰੱਖਣੇ ਆ, ਕਿੰਨੇ ਕੁੰਡੇ ਰੱਖਣੇ ਆ, ਤਾਂ ਦੇਖੋ ਪੰਤਾਲੀ ਕੁੰਡੇ, ਪੰਤਾਲੀ ਕੁੰਡੇ ਰੱਖ ਸਕਦੇ ਹਾਂ ਸਮਾਲ ਲਈ। ਫਿਰ ਉਸ ਤੋਂ ਬਾਅਦ ਮੀਡੀਅਮ ਲਈ ਪੰਤਾਲੀ ਜਾਂ ਪੰਜਾਹ ਕੁੰਡੇ ਰੱਖ ਸਕਦੇ ਹਾਂ, ਠੀਕ ਹੈ।
ਲਾਰਜ ਲਈ ਤੁਸੀਂ ਰੱਖ ਸਕਦੇ ਆ ਪੰਜਾਹ ਕੁੰਡੇ। ਉਸ ਤੋਂ ਬਾਅਦ ਐਕਸ ਲਾਰਜ ਲਈ ਤੁਸੀਂ ਪੰਜਾਹ ਜਾਂ ਪਚਵੰਜਾ ਕੁੰਡੇ ਲੈ ਸਕਦੇ ਆ, ਠੀਕ ਹੈ। ਡਬਲ ਐਕਸ ਲਾਰਜ ਲਈ ਤੁਸੀਂ ਪਚਵੰਜਾ ਕੁੰਡੇ ਰੱਖ ਸਕਦੇ ਆ, ਬਹੁਤ ਹੁੰਦੇ ਆ, ਠੀਕ ਹੈ। ਉਸ ਤੋਂ ਬਾਅਦ ਹੁਣ ਆਪਾਂ ਦੇਖਾਂਗੇ ਜਦੋਂ ਸਲੀਵਸ ਦੇ ਬਾਰਡਰ ਤੋਂ ਬਾਅਦ ਉੱਪਰ ਆਪਾਂ ਲੰਬਾਈ ਕੰਪਲੀਟ ਕਰ ਲੈਣੀ ਹੈ, ਠੀਕ ਹੈ। ਆਪਾਂ ਜਿਵੇਂ ਪੰਤਾਲੀ ਕੁੰਡੇ ਰੱਖੇ ਆ ਬਾਰਡਰ ਤੋਂ ਬਾਅਦ, ਫਿਰ ਆਪਾਂ ਦਸ ਕੁੰਡੇ ਵਧਾ ਲੈਣੇ ਆ, ਠੀਕ ਹੈ। ਉਸ ਤੋਂ ਬਾਅਦ ਹਰੇਕ ਚੌਥੀ ਜਾਂ ਛੇਵੀਂ ਸਿਲਾਈ ਤੇ ਆਪਾਂ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਵਧਾਉਂਦੇ ਜਾਣਾ। ਲੰਬਾਈ ਕੰਪਲੀਟ ਹੁੰਦੇ ਤੱਕ ਆਪਣੀ ਜਿੰਨੇ ਆਪਾਂ ਬਾਰਡਰ ਦੇ ਕੁੰਡੇ ਰੱਖਣੇ ਹੋਣਗੇ ਓਨੇ ਕੁੰਡੇ ਆਪਣੇ ਹੋਣੇ ਚਾਹੀਦੇ ਆਪਣੇ ਕੋਲ। ਜਿਵੇਂ ਅੱਸੀ ਕੁੰਡੇ ਆ ਤਾਂ ਉੱਪਰ ਲੰਬਾਈ ਕੰਪਲੀਟ ਹੋਣ ਤੱਕ ਅੱਸੀ ਕੁੰਡੇ ਹੋਣੇ ਚਾਹੀਦੇ ਆਪਣੇ ਕੋਲ, ਠੀਕ ਹੈ, ਜਿੰਨੇ ਬਾਰਡਰ ਦੇ ਕੁੰਡੇ ਰੱਖੇ ਹੋਣਗੇ ਆਪਣੇ ਕੋਲ। ਦੇਖੋ ਪੰਤਾਲੀ ਤੁਸੀਂ ਬਾਰਡਰ ਤੇ ਰੱਖੇ, ਬਾਰਡਰ ਤੋਂ ਬਾਅਦ ਦਸ ਕੁੰਡੇ ਵਧਾ ਲਏ, ਫਿਰ ਉੱਪਰ ਜਾ ਕੇ ਕੁੰਡੇ ਹੁਣ ਆਪਣੇ ਕੋਲ ਸਮਾਲ ਲਈ ਅੱਸੀ ਆ, ਬਾਰਡਰ ਦੇ ਅੱਸੀ ਕੁੰਡੇ ਤੇ ਅੱਸੀ ਕੁੰਡੇ ਉੱਪਰ ਇਹਦੇ ਹੋਣੇ ਚਾਹੀਦੇ ਆ। ਹੁਣ ਇੱਥੇ ਆਪਾਂ ਨੱਬੇ ਜਾਂ ਸੌ ਕੁੰਡੇ ਆਪਣੇ ਕੋਲੇ ਬਾਰਡਰ ਦੇ, ਤਾਂ ਨੱਬੇ ਜਾਂ ਸੌ ਕੁੰਡਾ ਹੀ ਆਪਣੇ ਕੋਲੇ ਉੱਪਰ ਹੋਣਾ ਚਾਹੀਦਾ, ਠੀਕ ਹੈ। ਜਿਵੇਂ ਹੁਣ ਇਹਦਾ ਲਾਰਜ ਲਈ ਹੁਣ ਆਪਣੇ ਕੋਲੇ ਬਾਰਡਰ ਦੇ ਸੌ ਕੁੰਡੇ ਆ ਜਾਂ ਇੱਕ ਸੌ ਦਸ ਹੈ, ਤੇ ਇੰਨੇ ਕੁੰਡੇ ਹੀ ਆਪਣੇ ਉੱਪਰ ਬਾਂਹ ਦੀ ਲੰਬਾਈ ਕੰਪਲੀਟ ਹੋਣ ਤੱਕ ਹੋਣੇ ਚਾਹੀਦੇ ਆ। ਇਸ ਤਰ੍ਹਾਂ ਆਪਾਂ ਕੁੰਡੇ ਰੱਖਣੇ ਆ ਉੱਪਰ, ਠੀਕ ਹੈ। ਉਸ ਤੋਂ ਬਾਅਦ ਆਪਾਂ ਕਟਾਈ ਪਾਉਣੀ ਹੈ, ਮੋਢਿਆਂ ਦੀ ਕਟਾਈ। ਤਾਂ ਮੋਢਿਆਂ ਦੀ ਕਟਾਈ ਜਿਹੜੀ ਪਾਉਣੀ ਹੈ ਆਪਾਂ ਇਸ ਤਰ੍ਹਾਂ ਪਾਉਣੀ ਹੈ। ਸਲੀਵਸ ਕਟਿੰਗ ਕਟਿੰਗ ਕਰਨੀ ਹੈ। ਦੇਖੋ ਇਹ ਵੀ ਮੈਂ ਉਸੇ ਤਰ੍ਹਾਂ ਹੀ ਕਰਦੀ ਜਿਵੇਂ ਤੁਸੀਂ ਇੱਥੇ ਕਟਾਈ ਪਾਈ ਹੋਊਗੀ ਨਾ, ਮੋਢਿਆਂ ਦੀ ਕਟਾਈ Skivy ਦੀ, Blouse ਦੀ ਜਾਂ ਜੈਕਟ ਦੀ, ਉਸੇ ਤਰ੍ਹਾਂ ਤੁਸੀਂ ਕਟਾਈ ਪਾਉਣੀ ਹੈ। ਜੇਕਰ ਤੁਸੀਂ ਤਿੰਨ ਦੋ ਇੱਕ ਦੀ ਕਟਾਈ ਪਾਈ ਹੈ ਤਾਂ ਪਹਿਲਾਂ ਆਪਾਂ ਤਿੰਨ ਦੋ ਇੱਕ ਦੀ ਕਟਾਈ ਪਾਉਣੀ ਹੈ। ਜੇ ਚਾਰ ਤਿੰਨ ਦੋ ਇੱਕ ਦੀ ਪਾਈ ਹੈ ਤਾਂ ਚਾਰ ਤਿੰਨ ਦੋ ਇੱਕ ਦੀ ਪਾਉਣੀ ਹੈ, ਠੀਕ ਹੈ। ਜੇ ਤੁਸੀਂ ਪਾਈ ਹੈ ਚਾਰ ਤਿੰਨ ਦੋ ਇੱਕ ਦੀ ਕਟਾਈ ਤਾਂ ਤੁਸੀਂ ਇੰਨੀ ਪਾਉਣੀ ਹੈ। ਪੰਜ ਤਿੰਨ ਦੋ ਇੱਕ ਦੀ ਪਾਈ ਹੈ ਤਾਂ ਤੁਸੀਂ ਇਸੇ ਤਰ੍ਹਾਂ ਪਾਉਣੀ ਹੈ। ਜਿੰਨੀ ਕਟਾਈ ਤੁਸੀਂ ਪਾਈ ਹੋਊਗੀ ਉਸੇ ਤਰ੍ਹਾਂ ਤੁਸੀਂ ਕਟਾਈ ਜਿਹੜੀ ਪਾਉਣੀ ਹੈ, ਠੀਕ ਹੈ। ਇਸ ਤਰ੍ਹਾਂ ਪੰਜ ਤਿੰਨ ਦੋ ਇੱਕ ਦੀ ਕਟਾਈ ਪਾਉਣੀ ਤੇ ਇਸੇ ਤਰ੍ਹਾਂ ਪਾਉਣੀ ਤੁਸੀਂ।
ਜਦੋਂ ਲੰਬਾਈ ਕੰਪਲੀਟ ਹੋ ਜਾਂਦੀ ਹੈ, ਮੋਢਿਆਂ ਦੀ ਕਟਾਈ ਇਸ ਤਰ੍ਹਾਂ ਪਾ ਲੈਣੀ ਹੈ ਪਹਿਲਾਂ, ਫਿਰ ਉਸ ਤੋਂ ਬਾਅਦ ਆਪਾਂ ਦੋ ਦੋ ਜਾਂ ਇੱਕ ਇੱਕ ਕਰਕੇ ਕੁੰਡਾ ਘਟਾਉਂਦੇ ਜਾਣਾ, ਠੀਕ ਹੈ, ਹਾਫ ਤੱਕ। ਉਸ ਤੋਂ ਬਾਅਦ ਆਪਾਂ ਜੇਕਰ ਆਪਣੇ ਕੋਲ ਕੁੰਡੇ ਜ਼ਿਆਦਾ ਹੋਣ ਤਾਂ ਆਪਾਂ ਦੋ ਦੋ ਜਾਂ ਤਿੰਨ ਤਿੰਨ ਕਰਕੇ ਹਰੇਕ ਲਾਈਨ ਵਿੱਚ ਕੁੰਡੇ ਘਟਾ ਲੈਣੇ ਬਾਂਹ ਦੇ, ਠੀਕ ਹੈ। ਬਾਕੀ ਡਿਜ਼ਾਈਨ ਦੇ ਹਿਸਾਬ ਨਾਲ ਹੁੰਦਾ, ਜਿਸ ਤਰ੍ਹਾਂ ਦਾ ਤੁਹਾਡਾ ਡਿਜ਼ਾਈਨ ਹੋਊਗਾ ਉਸੇ ਤਰ੍ਹਾਂ ਤੁਸੀਂ ਕੁੰਡੇ ਜਿਹੜੇ ਜ਼ਿਆਦਾ ਘੱਟ ਜਿਹੜੇ ਰੱਖ ਲੈਣੇ। ਥੋੜ੍ਹਾ ਜਿਹਾ ਆਈਡੀਆ ਮੇਰੇ ਵੱਲੋਂ ਇਹ ਤੁਹਾਨੂੰ। ਜੇਕਰ ਤੁਹਾਡਾ ਹੱਥ ਥੋੜ੍ਹਾ ਜਿਹਾ ਕਸਮ ਹੈ ਤਾਂ ਕੁੰਡੇ ਜ਼ਿਆਦਾ ਲੈ ਲੈਣੇ, ਜਿਵੇਂ ਮੈਂ ਇੱਥੇ ਦੱਸਿਆ ਅੱਸੀ ਤਾਂ ਤੁਸੀਂ ਪਚਾਸੀ ਲੈ ਲੈਣੀ ਹੈ। ਜੇਕਰ ਹੱਥ ਢਿੱਲਾ ਤਾਂ ਤੁਸੀਂ ਇੱਕ ਦੋ ਕੁੰਡੇ ਘੱਟ ਵੀ ਕਰ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਤੁਹਾਨੂੰ ਮੈਂ ਜਿਹੜਾ ਆਈਡੀਆ ਦੇਤਾ। ਬਾਕੀ ਜੇਕਰ ਕੁਛ ਰਹਿ ਗਿਆ ਹੋਵੇ ਦੱਸਣ ਵਾਲਾ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੁਬਾਰਾ ਵੀ ਪੁੱਛ ਸਕਦੇ ਹੋ। ਪਹਿਲਾਂ ਵੀ ਮੈਂ ਤੁਹਾਨੂੰ ਜਿਹੜਾ ਕਮੀਜ਼ ਨਾਲ ਵੀ Skivy ਦਾ ਨਾਪ ਲੈਣਾ ਦੱਸਿਆ ਦੱਸਿਆ ਹੋਇਆ ਆਪਣੇ ਚੈਨਲ ਤੇ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।